ਅੱਜ ਫਿਲੌਰ ਵਿਖੇ ਬੀਜੇਪੀ ਦੇ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਪੁੱਜਣ ਤੇ ਫਿਲੌਰ ਵਾਸੀਆਂ ਵੱਲੋਂ ਬਹੁਤ ਨਿੱਘਾ ਸਵਾਗਤ ਕੀਤਾ ਗਿਆ। ਸੁਸ਼ੀਲ ਕੁਮਾਰ ਰਿੰਕੂ ਵੱਲੋਂ ਸ਼ਹਿਰ ਵਾਸੀਆਂ ਨੂੰ ਆਸ਼ਵਾਸਨ ਦਿਵਾਇਆ ਜਾ ਰਿਹਾ ਹੈ ਕਿ ਜਿਹੜਾ ਫਿਲੌਰ ਅਤੇ ਗੁਰਾਇਆ ਦਾ ਰੇਲਵੇ ਫਾਟਕ ਦਾ ਮੁੱਦਾ ਹੈ, ਉਹ ਜਿੱਤ ਕੇ ਪਹਿਲਾਂ ਬਜਟ ਵਿੱਚ ਇਸ ਨੂੰ ਫੰਡ ਲੈ ਕੇ ਲੋਕਾਂ ਨੂੰ ਆਉਣ ਵਾਲੀਆਂ ਮੁਸ਼ਕਲਾਂ ਦੂਰ ਕੀਤੀਆਂ ਜਾਵੇਗੀਆਂ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਇਹ ਮਸਲਾ ਸਿਰਫ ਬੀਜੇਪੀ ਦਾ ਉਮੀਦਵਾਰ ਹੀ ਦੂਰ ਕਰ ਸਕਦਾ ਹੈ, ਜਿਸ ਵਿੱਚ ਜ਼ਿਲ੍ਹਾ ਪ੍ਰਧਾਨ ਰਣਜੀਤ ਪਵਾਰ ਜੀ, ਬੀਜੇਪੀ ਮੰਡਲ ਫਿਲੌਰ ਦੀ ਟੀਮ ਅਤੇ ਸੋਸ਼ਲ ਮੀਡੀਆ ਇੰਚਾਰਜ ਜ਼ਿਲ੍ਹਾ ਅਜੇ ਕੁਮਾਰ ਪੁੰਜ, ਕਮਲ ਵਾਲਮੀਕੀ, ਸੁਨੀਲ ਭਾਰਗਵ, ਜੋਗੇਸ਼ ਸ਼ਰਮਾ ਅਤੇ ਹੋਰ ਸਮਰਥਕ ਨਾਲ ਹਾਜ਼ਰ ਰਹੇ।
ਸਾਰਾ ਜਿਹੜਾ ਜਲੰਧਰ ਹੈ, ਇਹ ਚਾਹੁੰਦਾ ਕਿ ਇਸ ਵਾਰ ਜਿਹੜਾ ਨਰਿੰਦਰ ਮੋਦੀ ਜੀ ਦੀ ਜਿਹੜੀ ਵਿਕਾਸ ਦੀ ਨੀਤੀ ਹੈ, ਅਸੀਂ ਉਹਦੇ ਨਾਲ ਸਾਰੇ ਜੁੜੀਏ। ਖਾਸ ਕਰਕੇ ਫਿਲੌਰ ਦੇ ਵਿੱਚ ਜਿਹੜੇ ਦੋ ਰੇਲਵੇ ਕ੍ਰੋਸਿੰਗ ਹੈ, ਇੱਕ ਫਿਲੌਰ ਦੇ ਵਿੱਚ, ਦੂਸਰਾ ਗੁਰਾਇਆ ਦੇ ਵਿੱਚ, ਇਹਨਾਂ ਨੂੰ ਲੈ ਕੇ ਫਿਲੌਰ ਦੇ ਜਿਹੜੇ ਲੋਕ ਆ ਬੜੇ ਪਰੇਸ਼ਾਨ ਹੈ ਔਰ ਇਹਦਾ ਕੰਮ ਹੈ ਜਿਹੜਾ ਬਹੁਤ ਜਲਦ ਹੈ ਜਿਹੜਾ ਸ਼ੁਰੂ ਹੋਣ ਜਾ ਰਿਹਾ। ਫਿਲੌਰ ਦਾ ਜਿਹੜਾ ਨੂਰਮਹਿਲ ਰੋਡ ਦੇ ਉੱਤੇ ਰੇਲਵੇ ਕ੍ਰੋਸਿੰਗ ਔਰ ਜਿਹੜੀ ਗੁਰਾਇਆ ਤੋਂ ਬੰਡਾਲਾ ਰੋਡ ਜਾਂਦੀ ਹੈ, ਉਹਦੇ ਉੱਤੇ ਜਿਹੜੀ ਰੇਲਵੇ ਕ੍ਰੋਸਿੰਗ ਹੈ, ਇਹ ਦੋਨੋਂ ਰੇਲਵੇ ਕ੍ਰੋਸਿੰਗ ਹੈ ਬਹੁਤ ਜਲਦ ਹੈ ਖਤਮ ਹੋਣ ਜਾ ਰਹੀਆਂ, ਉਹਨਾਂ ਦੇ ਕੰਮ ਸ਼ੁਰੂ ਹੋਣ ਲੱਗੇ ਆ। ਸੋ ਕਾਰਜਕਰਤਾ ਦੇ ਵਿੱਚ ਬੜਾ ਜੋਸ਼ ਹੈ ਔਰ ਮੈਂ ਸਮਝਦਾ ਕਿ ਅਸੀਂ ਇਕੱਠੇ ਹੋ ਕੇ ਇਸ ਚੋਣ ਦੇ ਵਿੱਚ, ਕਿਉਂਕਿ ਵੱਡਾ ਹੁੰਗਾਰਾ ਸ਼੍ਰੀਮਤੀ ਕਰਮਜੀਤ ਕੌਰ ਚੌਧਰੀ, ਜਿਹੜੇ ਕਿ ਮਰਹੂਮ ਸਾਡੇ ਸਵਰਗੀ ਸੰਤੋਖ ਸਿੰਘ ਚੌਧਰੀ ਜੀ ਦੀ ਜਿਹੜੇ ਉਹਨਾਂ ਦਾ ਪਰਿਵਾਰ ਹੈ, ਉਹ ਵੀ ਸਾਰੇ ਆ ਜਿਹੜੇ ਅੱਜ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ। ਸੋ ਮੈਂ ਸਮਝਦਾ ਕਿ ਫਿਲੌਰ ਹਲਕਾ ਜਿਹੜਾ ਅੱਜ ਇੱਕ ਤਰਫਾ ਭੁਗਤੇਗਾ ਔਰ ਵੱਡੀ ਲੀਡ ਹੈ ਜਿਹੜੀ ਵੋਟਾਂ ਦੀ, ਉਹ ਸਾਨੂੰ ਫਿਲੌਰ ਹਲਕੇ ਦੇ ਵਿੱਚੋਂ ਆਉਣ ਵਾਲੀ ਹੈ।
ਰਿੰਕੂ ਜੀ, ਇੱਕ ਪੋਸਟਰ ਵਾਇਰਲ ਹੁੰਦਾ ਪਿਆ ਕਿ ਬਚੋ ਚੰਨੀ ਤੋਂ ਬਚੋ, ਕਿੱਦਾਂ ਦੇਖਦੇ ਇਸ ਪੋਸਟਰ ਨੂੰ ਤੁਸੀਂ?
ਦੇਖੋ, ਗੱਲ ਹੈ ਕਿ ਇਹ ਗੱਲ ਕਿਸੇ ਤੋਂ ਛੁਪੀ ਨਹੀਂ ਹੈ ਕਿ ਜਦੋਂ ਚੰਨੀ ਸਾਹਿਬ ਮੰਤਰੀ ਸਨ ਤਾਂ ਇੱਥੋਂ ਦੇ ਇੱਕ ਸੀਨੀਅਰ ਆਈਏਐਸ ਆਫੀਸਰ, ਜਿਨ੍ਹਾਂ ਦਾ ਮੈਂ ਨਾਮ ਕੋਟ ਨਹੀਂ ਕਰਨਾ ਚਾਹੁੰਦਾ, ਉਹਨਾਂ ਨੂੰ ਜਿਹੜੇ ਅਸ਼ਲੀਲ ਮੈਸੇਜ ਜਿਹੜੇ ਇਹਨਾਂ ਦੁਆਰਾ ਭੇਜੇ ਜਾਂਦੇ ਸੀਗੇ, ਜਿਹਦੇ ਕਰਕੇ ਬੜੀ ਉਹ ਚਰਚਾ ਦਾ ਵਿਸ਼ੇ ਰਿਹਾ। ਔਰ ਮੈਨੂੰ ਤਾਂ ਇਹ ਵੀ ਪਤਾ ਲੱਗਾ ਕਿ ਇਹ ਸਾਰਾ ਜਿਹੜਾ ਮਾਮਲਾ ਮਾਫੀਨਾਮਾ ਹੋਣ ਤੋਂ ਬਾਅਦ ਖਤਮ ਹੋਇਆ। ਔਰ ਬੜੀ ਮੰਦਭਾਗੀ ਗੱਲ ਹੈ, ਇਦਾਂ ਦੇ ਪੋਸਟਰ ਅਗਰ ਅੱਜ ਜਲੰਧਰ ਦੀਆਂ ਗਲੀਆਂ ਦੇ ਵਿੱਚ ਲੱਗ ਰਹੇ ਆ, ਤਾਂ ਮੈਂ ਸਮਝਦਾ ਕਿ ਇਹਦੇ ਉੱਤੇ ਜਲੰਧਰ ਵਾਲਿਆਂ ਨੂੰ ਸੋਚਣ ਦੀ, ਵਿਚਾਰ ਕਰਨ ਦੀ ਜ਼ਰੂਰਤ ਹੈ ਕਿ ਸਾਨੂੰ ਤਾਂ ਇਹੋ ਜਿਹੇ ਲੋਕ, ਇਹੋ ਜਿਹਾ ਲੀਡਰ ਚਾਹੀਦਾ ਜਿਹਦੇ ਉੱਤੇ ਅਸੀਂ ਅੱਖਾਂ ਬੰਦ ਕਰਕੇ ਵਿਸ਼ਵਾਸ ਕਰ ਸਕੀਏ, ਜਿਹਦਾ ਕਰੈਕਟਰ ਉੱਚਾ ਹੋਵੇ, ਕਿਉਂਕਿ ਸਾਡੀਆਂ ਮਾਤਾਵਾਂ ਨੇ, ਭੈਣਾਂ ਨੇ ਆਪਣੇ ਕੰਮਾਂ ਦੇ ਲਈ ਲੀਡਰ ਸਾਹਿਬਾਨਾਂ ਦੇ ਕੋਲ ਜਾਣਾ ਹੁੰਦਾ। ਅਗਰ ਗਲਤ ਨੀਅਤ ਵਾਲੇ ਲੋਕ ਹੈ ਜਿਹੜੇ ਉਹ ਅੱਗੇ ਆਉਣਗੇ ਤਾਂ ਮੈਂ ਸਮਝਦਾ ਹਾਂ ਕਿ ਕਿਤੇ ਨਾ ਕਿਤੇ ਸਮਾਜ ਦਾ ਵੀ ਨੁਕਸਾਨ ਹੋਏਗਾ। ਸੋ ਮੈਨੂੰ ਲੱਗਦਾ ਕਿ ਇਹ ਜਿਹੜੀ ਗੱਲ ਹੁਣ ਚੱਲ ਪਈ ਹੈ ਜਲੰਧਰ ਦੇ ਵਿੱਚ, ਤਾਂ ਇਹ ਘਰ ਘਰ ਤੱਕ ਪਹੁੰਚ ਰਹੀ ਹੈ। ਇਸ ਗੱਲ ਦਾ ਖਾਸ ਕਰਕੇ ਜਿਹੜੀਆਂ ਸਾਡੀਆਂ ਮਹਿਲਾਵਾਂ ਭੈਣਾਂ, ਉਹਨਾਂ ਦੇ ਵਿੱਚ ਬੜਾ ਗਲਤ ਮੈਸੇਜ ਆ ਰਿਹਾ ਔਰ ਲੋਕ ਇਸ ਗੱਲ ਤੋਂ ਬੜੇ ਪਰੇਸ਼ਾਨ ਨੇ।
ਸਰ, ਮਹਿੰਦਰ ਕੇਪੀ ਨੂੰ ਕਿੱਦਾਂ ਦੇਖਦੇ?